ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ, ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਸਾਰੇ ਆਪੋ ਆਪਣੇ ਘਰਾਂ 'ਚ ਸਵਸਥ ਹੋਵੋਗੇ, ਤੰਦਰੁਸਤ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਲਓ ਜੀ, ਆਪਾਂ ਇੱਧਰ ਲਿਆਂਦੇ ਆ ਪੌਦੇ ਤੇ ਆਪਾਂ ਇਹ ਲਾਉਣੇ ਆ ਖੇਤ, ਆਪਾਂ ਲਾਉਣੇ ਆ। ਬੇਟੇ ਦਾ ਜਨਮ ਦਿਨ ਅੱਜ, ਆਪਾਂ ਉਹਦੀ ਜਨਮ ਦਿਨ ਦੀ ਖੁਸ਼ੀ ਵਿੱਚ ਆਪਾਂ ਇਹ ਸਫੈਦੇ ਲਾਉਣੇ ਆ ਤੇ ਆਹ ਬੂਟੇ ਲਾਉਣੇ ਆਗੇ। ਇੱਕ ਦੋ ਬੂਟੇ ਘਰੇ ਲਾਵਾਂਗੇ, ਇੱਕ ਦੋ ਖੇਤ ਲਾਵਾਂਗੇ ਸਫੈਦੇ। ਤੇ ਆਹ ਗੁਲਮੋਹਰ ਦਾ ਬੂਟਾ ਹੈਗਾ, ਇਹ ਲਾਉਣਾ ਆਪਾਂ। ਤੇ ਇੱਕ ਆਹ ਫੁੱਲਾਂ ਵਾਲਾ, ਇਹ ਗੁਲਾਬ ਦਾ ਬੂਟਾ ਹੈਗਾ, ਇਹਦੇ ਦੋ ਰੰਗੇ ਫੁੱਲ ਖਿੜਦੇ ਆ। ਤੇ ਆਹ ਵੀ ਬੂਟਾ ਵੀ, ਇਹ ਪਤਾ ਨਹੀਂ ਮੈਨੂੰ ਕਾਹਦਾ ਹੈਗਾ। ਤੇ ਲਓ ਜੀ, ਆਪਾਂ ਕੁਛ ਵਿਹੜੇ ਚ ਲਾਉਣੇ ਆ। ਤੇ ਲਓ ਜੀ, ਆਹ ਅਮਰੂਦ ਦਾ ਬੂਟਾ ਹੈਗਾ। ਆਪਾਂ ਇਹਦੇ ਥੱਲੇ ਇੱਟਾਂ ਕੱਢਣੀਆਂ, ਇੱਟਾਂ ਨੇ। ਤੇ ਆਪਾਂ ਇਹਨੂੰ ਥੱਲਿਓਂ ਕੱਢ ਕੇ ਇਹਨੂੰ ਦੂਜੀ ਜਗ੍ਹਾ ਲਾਉਣੇ ਆ, ਇੱਟਾਂ ਕੱਢ ਕੇ ਇਹਦੀਆਂ। ਤੇ ਲਓ ਜੀ, ਆਪਾਂ ਇਹਨੂੰ ਇੱਥੇ ਲਾਉਣੇ ਆ। ਆਪਾਂ ਇਹਦੇ ਵਿੱਚ ਇਹ ਆਪਾਂ ਪਾਉਣੇ ਆ ਇਹਦੇ ਵਿੱਚ ਮੁਰਗੀ ਦੀ ਰੇਹ। ਮੁਰਗੀ ਦੀ ਰੇਹ ਇਹ ਦੇਖਾਂ। ਹਾਂ, ਉਰਾਂ ਕਰੀਂ।
ਖੁੱਲਿਆ ਗਿਆ।
ਅੱਛਾ, ਇਹ ਪੈਕਟਾਂ 'ਚ ਬੰਦ ਆਉਂਦੀ ਆ ਮੁਰਗੀ ਦੀ ਰੇਹ ਇਹ। ਤੇ ਲਓ ਜੀ, ਆਪਾਂ ਇਹ ਪਾਤੀ ਵਿੱਚ। ਇਹ 'ਚ ਉਹ ਵੀ ਪਾਉਣਾ, ਗੋਹਾ ਵੀ ਪਾਉਣਾ ਗਾ ਥੋੜ੍ਹਾ ਜਿਹਾ। ਪਾਉਣਾ ਨਹੀਂ? ਤੇ ਲਓ ਜੀ, ਆਪਾਂ ਇਹ ਥੱਲਿਓਂ ਇੱਟ ਕੱਢ ਦਿੱਤੀ ਤੇ ਆਪਾਂ ਅਮਰੂਦ ਦਾ ਬੂਟਾ ਦੂਜੇ ਪਾਸੇ ਕਰਕੇ ਲਾਤਾ। ਪਹਿਲਾਂ ਇੱਧਰ ਸੀ। ਤੇ ਲਓ ਜੀ, ਇਹ ਸਮਾਰ ਕੇ ਕਟਾਈ ਕਰਤੀ ਆਪਾਂ। ਫਿਰ ਇਹ ਨਾ ਸੁੱਕਦਾ ਨਹੀਂ ਗਾ, ਜੇ ਸਾਈਡਾਂ ਤੋਂ ਸਮਾਰ ਕੇ ਦੱਬਿਆ ਜਾਵੇ। ਤੇ ਆਪਾਂ ਕੇਕ ਕੱਟਣ ਦੀ ਥਾਂ ਤੇ ਆਪਾਂ ਅੱਜ ਪੌਦੇ ਹੀ ਲਾ ਦਿੱਤੇ। ਤੇ ਲਓ ਜੀ, ਆਪਾਂ ਇੱਥੇ ਲਾਉਣ ਲੱਗੇ ਆਂ ਸਫੈਦੇ। ਆਪਾਂ ਇਹ ਟੋਆ ਕਰਦੇ ਆਂ, ਖੇਤ 'ਚ ਆ ਗਏ ਆਪਾਂ।
ਲਓ ਜੀ, ਆਪਾਂ ਇੱਥੇ ਲਾਤਾ ਇੱਕ ਸਫੈਦਾ। ਤੇ ਲਓ ਜੀ, ਲਾਤੇ ਆਪਾਂ ਸਫੈਦੇ। ਤੇ ਲਓ ਜੀ, ਆਹ ਜਾਮਣ ਆਪਾਂ ਇਹਨੂੰ ਵੀ ਕੱਢ ਕੇ ਉਧਰਲੀ ਸਾਈਡ ਤੇ ਲਾਵਾਂਗੇ, ਕਿਉਂਕਿ ਇਹਦੇ ਥੱਲੇ ਇੱਟਾਂ, ਆਪਾਂ ਇੱਟਾਂ ਕੱਢਾਂਗੇ। ਲੈ ਖਾ ਲਾ ਅੰਡੇ। ਤੇ ਲਓ ਜੀ, ਇੱਧਰ ਆਪਣੇ ਆਂਡੇ ਪਏ ਆ, ਆਪਾਂ ਇਹ ਠਹਿਰ ਕੇ ਖਾਵਾਂਗੇ ਹਜੇ ਰੋਟੀ ਬਣਾ ਕੇ। ਤੇ ਕਿਉਂਕਿ ਤੇ ਲਓ ਜੀ, ਇੱਧਰ ਆਪਾਂ ਅੰਡਾ ਖਾ ਲੈਂਦੇ ਆ, ਕਿਉਂਕਿ ਆਪਣਾ ਦਿਲ ਦਾ ਆਪਰੇਸ਼ਨ ਹੋਇਆ ਵਾ ਮੇਰਾ। ਆਪਾਂ ਇਸ ਕਰਕੇ ਡਾਕਟਰ ਨੇ ਦੱਸਿਆ ਹੋਇਆ ਵੀ ਅੰਡਾ ਖਾਣਾ। ਤੇ ਲਓ ਜੀ, ਇੱਧਰ ਆਪਾਂ ਰੱਖਿਆ ਹੋਇਆ ਦੁੱਧ ਗਰਮ ਕਰਨ ਵਾਸਤੇ ਬਿਜਲੀ ਵਾਲੇ ਚੁੱਲ੍ਹੇ ਤੇ।